ਗੁਰੂ ਰਾਮਦਾਸ ਜੀ ਨੂੰ ਪੁੱਛਦੇ ਨੇ, ਸੱਚੇ ਪਾਤਸ਼ਾਹ, ਜਦੋਂ ਮਨ ਨਾ ਟਿਕੇ, ਕਈ ਵਾਰੀ ਮਨ ਆਲਸ ਕਰ ਜਾਂਦਾ ਹੈ, ਚਿੱਤ ਨਹੀਂ ਕਰਦਾ ਪਾਠ ਕਰਨ ਨੂੰ, ਚਿੱਤ ਨਹੀਂ ਕਰਦਾ ਸੇਵਾ ਨੂੰ। ਸਤਿਗੁਰਾਂ ਨੇ ਬਹੁਤ ਪਿਆਰੀ ਉਦਾਹਰਨ ਦਿੱਤੀ। ਕਹਿਣ ਲੱਗੇ, ਗੁਰਸਿੱਖੋ, ਤੁਸੀਂ ਖੇਤੀ ਕਰਦੇ ਹੋ, ਦੁਕਾਨਦਾਰੀ ਕਰਦੇ ਹੋ, ਨੌਕਰੀ ਕਰਦੇ ਹੋ, ਕਦੀ ਆਪਣੇ ਮਨ ਨੂੰ ਪੁੱਛੋ, ਖੇਤੀ ਜਾਣ ਨੂੰ ਜਿੱਦਣ ਨਾ ਮਨ ਕਰੇ ਆਪਾਂ ਨਹੀਂ ਜਾਂਦੇ? ਨੌਕਰੀ ਤੇ ਜਾਣ ਨੂੰ ਮਨ ਨਾ ਕਰੇ ਆਪਾਂ ਨਹੀਂ ਜਾਂਦੇ? ਕਹਿੰਦੇ ਨਹੀਂ ਸੱਚੇ ਪਾਤਸ਼ਾਹ, ਜੇ ਖੇਤੀ ਨਾ ਕੀਤੀ, ਨੌਕਰੀ ਨਾ ਕੀਤੀ, ਵਪਾਰ ਨਾ ਕੀਤਾ, ਵਿਦੇਸ਼ 'ਚ ਨਾ ਗਏ, ਇਹ ਲੋੜ ਹੈ ਸਾਡੀ, ਪਰਿਵਾਰ ਦੀ ਲੋੜ ਹੈ। ਮਹਾਰਾਜ ਕਹਿੰਦੇ ਜਿਹੜੀ ਦੁਨਿਆਵੀ ਲੋੜ ਪਰਿਵਾਰ ਦੀ ਲੋੜ ਬਣ ਜਾਏ, ਨਾ ਮਨ ਮੰਨੇ ਫਿਰ ਵੀ ਆਪਾਂ ਨੇਮ ਨਿਭਾਉਂਦੇ ਹਾਂ। ਗੁਰਸਿੱਖੋ, ਬਾਣੀ ਨੂੰ, ਸ਼ਬਦ ਨੂੰ, ਗੁਰਮੁਖੋ ਆਤਮਾ ਦੀ ਲੋੜ ਜਾਣੋ। ਕਹਿੰਦੇ ਭਾਈ ਗੁਰਸਿੱਖੋ, ਜਿਸ ਤਰ੍ਹਾਂ ਬਾਹਰ ਦੀ ਲੋੜ ਨਾਲ ਕੰਮ ਦਾ ਨੇਮ ਨਹੀਂ ਛੱਡਦੇ, ਇਸੇ ਤਰ੍ਹਾਂ ਆਤਮਾ ਦੇ ਉਧਾਰ ਲਈ ਬਾਣੀ ਦਾ ਨੇਮ ਨਹੀਂ ਛੱਡੀਦਾ।